ਬੜੀ ਜਲਦੀ ਜਾਣੀ ਕਿ ਇਹ ਯਾਦ ਹੋ ਜਾਏਗਾ। ਸੋ ਇਹ ਹੈ ਕਿ ਸ਼ਨੀਵਾਰ ਤੋਂ ਸ਼ੁਰੂ ਕਰ ਲਓ, ਮੰਗਲਵਾਰ ਤੋਂ ਸ਼ੁਰੂ ਕਰ ਲਓ, ਇੱਕ ਇੱਕ ਦਿਨ ਇਹਦੀਆਂ ਜਿਹੜੀਆਂ ਨੇ 7, 5 ਮਾਲਾ ਫੇਰੋ, 108 ਮਣਕੇ ਵਾਲੀ ਫੇਰ ਲਓ। ਤੇ ਜਿਹੜੀ ਇਹਦੀ ਪੂਜਾ ਅੱਕ ਦੀ ਜੜ 'ਚ ਦੇਣੀ ਹੈ, ਸਤਰੰਗੀ ਮਠਿਆਈ ਲੱਗੇਗੀ, ਸੱਤ ਰੰਗ ਦੀ ਮਠਿਆਈ, 16 ਸ਼ਿੰਗਾਰ, ਦੋ ਲੱਡੂ ਰੋਜ਼ ਜਿਹੜੇ ਹੈ ਸੰਧੂਰ ਦੇ ਟਿੱਕੇ ਲਾ ਕੇ ਦੋ ਲੱਡੂ ਲੈ ਲੈਣੇ ਨੇ, ਸੰਧੂਰ ਦੇ ਟਿੱਕੇ ਲਾ ਕੇ ਉਹਨਾਂ ਨੂੰ ਰੱਖ ਦੇਣੇ ਆ। ਸਵੇਰੇ ਉਹ ਜਿਹੜੇ ਨੇ ਤੁਸੀਂ ਪਿੱਪਲ ਥੱਲੇ ਰੱਖ ਸਕਦੇ ਹੋ, ਪਿੱਪਲ ਥੱਲੇ ਰੱਖੇ ਜਾਣੇ ਨੇ। ਤੁਸੀਂ ਪੂਜਾ ਜਿਹੜੀ ਪਿੱਪਲ